ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਯੂਕੇ ਤੋਂ ਡਿਪੋਰਟ ਹੋਇਆ ਪੰਜਾਬੀ ਬਜ਼ੁਰਗ ਜੋੜਾ, ਰੋਂਦੇ ਰੋਂਦੇ ਆਏ ਪੰਜਾਬ ਵਾਪਸ, ਪਰ ਕਿਉਂ? ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਕਹਾਣੀ ਬਾਰੇ ਜੋ ਤੁਹਾਡੇ ਦਿਲ ਨੂੰ ਛੂਹ ਲਵੇਗੀ, ਜਿੱਥੇ ਪੰਜਾਬ ਦੇ ਇੱਕ ਬਜ਼ੁਰਗ ਜੋੜੇ ਨੂੰ ਯੂਕੇ ਵਿੱਚ ਰਹਿੰਦੇ ਰਹਿੰਦੇ ਅਚਾਨਕ ਡਿਪੋਰਟ ਹੋਣਾ ਪੈ ਗਿਆ ਅਤੇ ਉਹ ਰੋਂਦੇ ਰੋਂਦੇ ਵਾਪਸ ਪੰਜਾਬ ਆ ਗਏ। ਇਹ ਕਹਾਣੀ ਹੈ ਬਾਬਾ ਗੁਰਚਰਨ ਸਿੰਘ ਅਤੇ ਬੀਬੀ ਸੁਰਜੀਤ ਕੌਰ ਦੀ, ਜੋ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦੇ ਸਨ। ਬਾਬਾ ਗੁਰਚਰਨ ਸਿੰਘ ਨੇ ਸਾਰੀ ਉਮਰ ਖੇਤੀਬਾੜੀ ਕੀਤੀ ਸੀ, ਹੱਥਾਂ ਨਾਲ ਮਿੱਟੀ ਨੂੰ ਸੋਨਾ ਬਣਾਇਆ ਸੀ, ਪਰ ਉਹਨਾਂ ਦਾ ਇੱਕੋ ਇੱਕ ਪੁੱਤਰ ਹਰਪ੍ਰੀਤ ਸਿੰਘ ਯੂਕੇ ਵਿੱਚ ਸੈਟਲ ਹੋ ਗਿਆ ਸੀ। ਹਰਪ੍ਰੀਤ ਨੇ ਉੱਥੇ ਵਿਆਹ ਕੀਤਾ, ਨੌਕਰੀ ਕੀਤੀ ਅਤੇ ਆਪਣੇ ਮਾਂ-ਬਾਪ ਨੂੰ ਵੀਜ਼ਾ ਲੈ ਕੇ ਬੁਲਾ ਲਿਆ। ਬਾਬਾ ਅਤੇ ਬੀਬੀ ਪਹਿਲੀ ਵਾਰ ਵਿਦੇਸ਼ ਜਾ ਰਹੇ ਸਨ। ਉਹਨਾਂ ਦੇ ਦਿਲ ਵਿੱਚ ਉਮੀਦਾਂ ਦੀਆਂ ਲਹਿਰਾਂ ਉੱਠ ਰਹੀਆਂ ਸਨ। ਉਹ ਸੋਚਦੇ ਸਨ ਕਿ ਯੂਕੇ ਵਿੱਚ ਆਪਣੇ ਪੋਤੇ-ਪੋਤੀਆਂ ਨੂੰ ਮਿਲਣਗੇ, ਨਵੀਂ ਦੁਨੀਆ ਵੇਖਣਗੇ ਅਤੇ ਥੋੜ੍ਹਾ ਸਮਾਂ ਆਰਾਮ ਕਰਨਗੇ। ਪਰ ਕੌਣ ਜਾਣਦਾ ਸੀ ਕਿ ਇਹ ਸਫ਼ਰ ਉਹਨਾਂ ਨੂੰ ਅਜਿਹੇ ਦੁੱਖ ਵਿੱਚ ਧੱਕ ਦੇਵੇਗਾ ਜੋ ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀ। ਜਦੋਂ ਉਹ ਯੂਕੇ ਪਹੁੰਚੇ ਤਾਂ ਉਹਨਾਂ ਨੂੰ ਉੱਥੇ ਦੀ ਜ਼ਿੰਦਗੀ ਨੇ ਮੋਹ ਲਿਆ। ਵੱਡੇ ਵੱਡੇ ਘਰ, ਸਾਫ਼ ਸੁਥਰੀਆਂ ਸੜਕਾਂ ਅਤੇ ਆਪਣੇ ਪੁੱਤਰ ਦੀ ਖੁਸ਼ਹਾਲ ਜ਼ਿੰਦਗੀ ਵੇਖ ਕੇ ਉਹਨਾਂ ਦੇ ਮਨ ਵਿੱਚ ਰਹਿਣ ਦੀ ਇੱਛਾ ਜਾਗੀ। ਬੀਬੀ ਸੁਰਜੀਤ ਕੌਰ ਨੇ ਪੋਤੇ ਨੂੰ ਪੰਜਾਬੀ ਸਿਖਾਉਣੀ ਸ਼ੁਰੂ ਕੀਤੀ, ਰਸੋਈ ਵਿੱਚ ਪੰਜਾਬੀ ਖਾਣੇ ਬਣਾਉਣੇ ਸ਼ੁਰੂ ਕੀਤੇ ਅਤੇ ਬਾਬਾ ਗੁਰਚਰਨ ਨੇ ਗੁਰਦੁਆਰੇ ਵਿੱਚ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਉਹ ਖੁਸ਼ ਸਨ, ਪਰ ਵੀਜ਼ਾ ਸਿਰਫ ਛੇ ਮਹੀਨੇ ਦਾ ਸੀ। ਸਮਾਂ ਬੀਤਦਾ ਗਿਆ ਅਤੇ ਉਹਨਾਂ ਨੇ ਵੀਜ਼ਾ ਐਕਸਟੈਂਸ਼ਨ ਲਈ ਅਰਜ਼ੀ ਦਿੱਤੀ, ਪਰ ਇਹ ਸਫ਼ਰ ਆਸਾਨ ਨਹੀਂ ਸੀ। ਉਹਨਾਂ ਨੂੰ ਇੱਕ ਏਜੰਟ ਮਿਲਿਆ ਜਿਸ ਨੇ ਵਾਅਦਾ ਕੀਤਾ ਕਿ ਉਹ ਉਹਨਾਂ ਨੂੰ ਪੱਕਾ ਵੀਜ਼ਾ ਦਿਵਾ ਦੇਵੇਗਾ, ਪਰ ਇਹ ਸਭ ਇੱਕ ਧੋਖਾ ਸੀ। ਬਾਬਾ ਅਤੇ ਬੀਬੀ ਨੇ ਆਪਣੀਆਂ ਸਾਰੀਆਂ ਜਮ੍ਹਾਂ ਪੂੰਜੀਆਂ ਉਸ ਨੂੰ ਦੇ ਦਿੱਤੀਆਂ, ਪਰ ਉਸ ਨੇ ਜਾਲੀ ਕਾਗਜ਼ ਬਣਾ ਕੇ ਅਰਜ਼ੀ ਦਿੱਤੀ। ਇਹ ਕਹਾਣੀ ਤੁਹਾਨੂੰ ਰੋਮਾਂਚਿਤ ਕਰੇਗੀ ਅਤੇ ਸੋਚਣ ਲਈ ਮਜਬੂਰ ਕਰੇਗੀ ਕਿ ਵਿਦੇਸ਼ ਜਾਣ ਦੀ ਲਾਲਸਾ ਕਿੰਨੀ ਮਹਿੰਗੀ ਪੈ ਸਕਦੀ ਹੈ। ਬਾਬਾ ਗੁਰਚਰਨ ਦੇ ਅੱਖਾਂ ਵਿੱਚ ਹਮੇਸ਼ਾ ਉਹ ਪਲ ਘੁੰਮਦੇ ਰਹਿੰਦੇ ਜਦੋਂ ਉਹ ਪਹਿਲੀ ਵਾਰ ਲੰਡਨ ਦੀ ਧਰਤੀ ਤੇ ਪੈਰ ਰੱਖਿਆ ਸੀ। ਉਹਨਾਂ ਨੂੰ ਲੱਗਿਆ ਜਿਵੇਂ ਸੁਪਨੇ ਸੱਚ ਹੋ ਰਹੇ ਹਨ, ਪਰ ਹੌਲੀ-ਹੌਲੀ ਉਹ ਉੱਥੇ ਦੀ ਜ਼ਿੰਦਗੀ ਵਿੱਚ ਰਚ ਬਸ ਗਏ। ਹਰਪ੍ਰੀਤ ਦੇ ਘਰ ਵਿੱਚ ਰਹਿੰਦੇ-ਰਹਿੰਦੇ ਉਹਨਾਂ ਨੇ ਆਪਣਾ ਛੋਟਾ ਜਿਹਾ ਸੰਸਾਰ ਬਣਾ ਲਿਆ। ਬੀਬੀ ਸੁਰਜੀਤ ਨੇ ਪੋਤੀ ਨੂੰ ਪੰਜਾਬੀ ਗੀਤ ਸਿਖਾਏ, ਉਹਨਾਂ ਨੂੰ ਰੋਟੀ ਬਣਾਉਣੀ ਸਿਖਾਈ ਅਤੇ ਬਾਬਾ ਨੇ ਗੁਰਦੁਆਰੇ ਵਿੱਚ ਲੰਗਰ ਵੰਡ ਕੇ ਆਪਣੇ ਮਨ ਨੂੰ ਸ਼ਾਂਤੀ ਮਿਲੀ।
ਉਹਨਾਂ ਨੂੰ ਲੱਗਿਆ ਕਿ ਪੰਜਾਬ ਵਾਪਸ ਜਾਣਾ ਮੁਸ਼ਕਲ ਹੋਵੇਗਾ, ਕਿਉਂਕਿ ਉੱਥੇ ਉਹਨਾਂ ਦਾ ਪਿੰਡ ਬਦਲ ਗਿਆ ਸੀ, ਰਿਸ਼ਤੇਦਾਰ ਵੀ ਥੋੜ੍ਹੇ ਰਹਿ ਗਏ ਸਨ। ਬਾਬਾ ਗੁਰਚਰਨ ਅਤੇ ਬੀਬੀ ਸੁਰਜੀਤ ਨੇ ਯੂਕੇ ਵਿੱਚ ਆਪਣੀ ਜ਼ਿੰਦਗੀ ਨੂੰ ਬਹੁਤ ਖੂਬਸੂਰਤ ਬਣਾ ਲਿਆ ਸੀ। ਉਹ ਹਰ ਰੋਜ਼ ਸਵੇਰੇ ਉੱਠ ਕੇ ਪਾਰਕ ਵਿੱਚ ਸੈਰ ਕਰਦੇ, ਪੋਤੇ ਨਾਲ ਖੇਡਦੇ ਅਤੇ ਰਾਤ ਨੂੰ ਪਰਿਵਾਰ ਨਾਲ ਬੈਠ ਕੇ ਪੁਰਾਣੀਆਂ ਗੱਲਾਂ ਕਰਦੇ। ਹਰਪ੍ਰੀਤ ਦੀ ਪਤਨੀ ਵੀ ਉਹਨਾਂ ਨੂੰ ਬਹੁਤ ਮਾਣ ਨਾਲ ਮਾਂ-ਪਿਓ ਜੀ ਕਹਿੰਦੀ ਸੀ ਅਤੇ ਉਹਨਾਂ ਦੀ ਸੇਵਾ ਕਰਦੀ ਸੀ। ਪਰ ਵੀਜ਼ਾ ਦੀ ਮਿਆਦ ਖਤਮ ਹੋ ਰਹੀ ਸੀ ਅਤੇ ਉਹਨਾਂ ਨੂੰ ਵਾਪਸ ਜਾਣਾ ਪੈਣ ਵਾਲਾ ਸੀ। ਇੱਕ ਦਿਨ ਹਰਪ੍ਰੀਤ ਨੇ ਕਿਹਾ ਕਿ ਬਾਪੂ ਜੀ, ਅਸੀਂ ਵੀਜ਼ਾ ਐਕਸਟੈਂਸ਼ਨ ਲਈ ਅਰਜ਼ੀ ਦੇਈਏ, ਤੁਸੀਂ ਇੱਥੇ ਹੀ ਰਹੋ। ਬਾਬਾ ਨੇ ਹਾਂ ਕਰ ਦਿੱਤੀ ਅਤੇ ਉਹਨਾਂ ਨੂੰ ਇੱਕ ਪੰਜਾਬੀ ਏਜੰਟ ਮਿਲਿਆ ਜਿਸ ਦਾ ਨਾਮ ਸੀ ਜਸਬੀਰ ਸਿੰਘ। ਜਸਬੀਰ ਨੇ ਵਾਅਦਾ ਕੀਤਾ ਕਿ ਉਹ ਉਹਨਾਂ ਨੂੰ ਪੱਕਾ ਰੈਜ਼ੀਡੈਂਸੀ ਵੀਜ਼ਾ ਦਿਵਾ ਦੇਵੇਗਾ, ਬਸ ਕੁਝ ਕਾਗਜ਼ ਬਣਾਉਣੇ ਪੈਣਗੇ ਅਤੇ ਫੀਸ ਦੇਣੀ ਪਵੇਗੀ। ਬਾਬਾ ਨੇ ਆਪਣੀ ਪੈਨਸ਼ਨ ਅਤੇ ਪਿੰਡ ਵਿੱਚ ਜ਼ਮੀਨ ਵੇਚ ਕੇ ਪੈਸੇ ਜਮ੍ਹਾਂ ਕੀਤੇ ਅਤੇ ਏਜੰਟ ਨੂੰ ਦੇ ਦਿੱਤੇ। ਏਜੰਟ ਨੇ ਕਿਹਾ ਕਿ ਤੁਹਾਡੇ ਕਾਗਜ਼ ਵਿੱਚ ਥੋੜ੍ਹਾ ਜਿਹਾ ਬਦਲਾਅ ਕਰਾਂਗਾ ਤਾਂ ਅਰਜ਼ੀ ਪਾਸ ਹੋ ਜਾਵੇਗੀ, ਜਿਵੇਂ ਤੁਹਾਡੀ ਸਿਹਤ ਬਾਰੇ ਡਾਕਟਰੀ ਰਿਪੋਰਟ ਅਤੇ ਪਰਿਵਾਰ ਨਾਲ ਰਹਿਣ ਦੇ ਕਾਰਨ। ਬੀਬੀ ਸੁਰਜੀਤ ਨੂੰ ਥੋੜ੍ਹਾ ਸ਼ੱਕ ਹੋਇਆ, ਪਰ ਬਾਬਾ ਨੇ ਕਿਹਾ ਕਿ ਸਭ ਠੀਕ ਹੋ ਜਾਵੇਗਾ। ਉਹ ਏਜੰਟ ਨੂੰ ਵਿਸ਼ਵਾਸ ਕਰ ਬੈਠੇ ਕਿਉਂਕਿ ਉਹ ਵੀ ਪੰਜਾਬੀ ਸੀ ਅਤੇ ਗੱਲਾਂ ਬੜੀਆਂ ਮਿੱਠੀਆਂ ਕਰਦਾ ਸੀ। ਅਰਜ਼ੀ ਦਿੱਤੀ ਗਈ ਅਤੇ ਉਹ ਉਡੀਕ ਕਰਨ ਲੱਗੇ, ਰੋਜ਼ਾਨਾ ਪ੍ਰਾਰਥਨਾ ਕਰਦੇ ਕਿ ਅੱਲਾ ਜਾਂ ਵਾਹਿਗੁਰੂ ਉਹਨਾਂ ਨੂੰ ਇੱਥੇ ਰਹਿਣ ਦੇਵੇ। ਪਰ ਇਹ ਸਭ ਇੱਕ ਵੱਡੇ ਧੋਖੇ ਦਾ ਹਿੱਸਾ ਸੀ ਜੋ ਉਹਨਾਂ ਨੂੰ ਨਹੀਂ ਪਤਾ ਸੀ। ਏਜੰਟ ਨੇ ਜਾਲੀ ਡਾਕੂਮੈਂਟਸ ਬਣਾਏ ਸਨ, ਜਿਨ੍ਹਾਂ ਵਿੱਚ ਬਾਬਾ ਦੀ ਉਮਰ ਅਤੇ ਸਿਹਤ ਬਾਰੇ ਗਲਤ ਜਾਣਕਾਰੀ ਸੀ ਅਤੇ ਇਹ ਯੂਕੇ ਦੇ ਇਮੀਗ੍ਰੇਸ਼ਨ ਨਿਯਮਾਂ ਵਿੱਚ ਡਿਸੈਪਸ਼ਨ ਯਾਨੀ ਧੋਖੇ ਵਜੋਂ ਗਿਣਿਆ ਜਾਂਦਾ ਹੈ। ਇਹ ਇੱਕ ਅਜਿਹਾ ਕਾਨੂੰਨ ਹੈ ਜਿਸ ਬਾਰੇ ਬਹੁਤੇ ਲੋਕ ਨਹੀਂ ਜਾਣਦੇ ਕਿ ਜੇ ਵੀਜ਼ਾ ਅਰਜ਼ੀ ਵਿੱਚ ਕੋਈ ਵੀ ਗਲਤ ਜਾਣਕਾਰੀ ਜਾਂ ਜਾਲੀ ਕਾਗਜ਼ ਵਰਤੇ ਜਾਂਦੇ ਹਨ, ਤਾਂ ਨਾ ਸਿਰਫ ਅਰਜ਼ੀ ਰੱਦ ਹੁੰਦੀ ਹੈ, ਬਲਕਿ ਡਿਪੋਰਟੇਸ਼ਨ ਅਤੇ ਬੈਨ ਵੀ ਲੱਗ ਜਾਂਦਾ ਹੈ। ਬਾਬਾ ਅਤੇ ਬੀਬੀ ਨੂੰ ਇਹ ਨਹੀਂ ਪਤਾ ਸੀ ਕਿ ਉਹਨਾਂ ਦੀ ਭੋਲੀ ਭਾਲੀ ਗਲਤੀ ਉਹਨਾਂ ਨੂੰ ਅਜਿਹੇ ਦੁੱਖ ਵਿੱਚ ਧੱਕ ਦੇਵੇਗੀ। ਉਹ ਖੁਸ਼ ਸਨ ਕਿ ਉਹਨਾਂ ਦੀ ਅਰਜ਼ੀ ਚੱਲ ਰਹੀ ਹੈ ਅਤੇ ਉਹ ਆਪਣੇ ਪਰਿਵਾਰ ਨਾਲ ਰਹਿ ਸਕਣਗੇ, ਪਰ ਕਦੇ ਸੋਚਿਆ ਨਹੀਂ ਸੀ ਕਿ ਇਹ ਸਭ ਉਹਨਾਂ ਨੂੰ ਰੋਂਦੇ-ਰੋਂਦੇ ਵਾਪਸ ਭੇਜ ਦੇਵੇਗਾ। ਇਹ ਕਹਾਣੀ ਤੁਹਾਨੂੰ ਭਾਵੁਕ ਕਰ ਦੇਵੇਗੀ ਅਤੇ ਸਿਖਾਏਗੀ ਕਿ ਵਿਦੇਸ਼ ਜਾਣ ਵਾਲੇ ਰਸਤੇ ਵਿੱਚ ਕਿੰਨੇ ਖਤਰੇ ਲੁਕੇ ਹੋਏ ਹਨ।
ਜਦੋਂ ਯੂਕੇ ਹੋਮ ਆਫਿਸ ਨੂੰ ਅਰਜ਼ੀ ਮਿਲੀ ਤਾਂ ਉਹਨਾਂ ਨੇ ਚੈਕਿੰਗ ਸ਼ੁਰੂ ਕੀਤੀ ਅਤੇ ਜਲਦੀ ਹੀ ਪਤਾ ਲੱਗ ਗਿਆ ਕਿ ਕਾਗਜ਼ ਜਾਲੀ ਹਨ। ਏਜੰਟ ਨੇ ਬਾਬਾ ਦੇ ਨਾਂ ਤੇ ਗਲਤ ਮੈਡੀਕਲ ਰਿਪੋਰਟ ਲਗਾਈ ਸੀ, ਜਿਸ ਵਿੱਚ ਉਹਨਾਂ ਨੂੰ ਗੰਭੀਰ ਬਿਮਾਰੀ ਵਾਲਾ ਦੱਸਿਆ ਗਿਆ ਸੀ ਤਾਂ ਜੋ ਅਰਜ਼ੀ ਪਾਸ ਹੋ ਜਾਵੇ। ਪਰ ਇਹ ਧੋਖਾ ਸੀ ਅਤੇ ਯੂਕੇ ਦੇ ਕਾਨੂੰਨ ਮੁਤਾਬਕ ਵੀਜ਼ਾ ਅਰਜ਼ੀ ਵਿੱਚ ਧੋਖਾ ਕਰਨ ਵਾਲੇ ਨੂੰ ਤੁਰੰਤ ਡਿਪੋਰਟ ਕੀਤਾ ਜਾਂਦਾ ਹੈ ਅਤੇ ਦਸ ਸਾਲ ਦਾ ਬੈਨ ਲੱਗ ਜਾਂਦਾ ਹੈ। ਇਹ ਇੱਕ ਅਜਿਹਾ ਨਿਯਮ ਹੈ ਜੋ ਬਹੁਤੇ ਪੰਜਾਬੀ ਭਾਈਚਾਰੇ ਨੂੰ ਨਹੀਂ ਪਤਾ ਕਿ ਛੋਟੀ ਜਿਹੀ ਗਲਤ ਜਾਣਕਾਰੀ ਵੀ ਵੱਡਾ ਨੁਕਸਾਨ ਕਰ ਸਕਦੀ ਹੈ। ਇੱਕ ਦਿਨ ਸਵੇਰੇ ਹੀ ਪੁਲਿਸ ਅਤੇ ਇਮੀਗ੍ਰੇਸ਼ਨ ਅਫਸਰ ਉਹਨਾਂ ਦੇ ਘਰ ਆ ਗਏ ਅਤੇ ਬਾਬਾ ਨੂੰ ਪੁੱਛਿਆ ਕਿ ਤੁਸੀਂ ਇਹ ਕਾਗਜ਼ ਕਿੱਥੋਂ ਬਣਵਾਏ? ਬਾਬਾ ਨੇ ਸੱਚ ਦੱਸ ਦਿੱਤਾ, ਪਰ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਬੀਬੀ ਸੁਰਜੀਤ ਰੋਣ ਲੱਗ ਪਈ ਅਤੇ ਹਰਪ੍ਰੀਤ ਨੇ ਵਕੀਲ ਨੂੰ ਬੁਲਾਇਆ। ਵਕੀਲ ਨੇ ਕਿਹਾ ਕਿ ਇਹ ਧੋਖੇ ਦਾ ਮਾਮਲਾ ਹੈ ਅਤੇ ਅਪੀਲ ਕਰ ਸਕਦੇ ਹਾਂ, ਪਰ ਮੌਕੇ ਘੱਟ ਹਨ। ਬਾਬਾ ਨੂੰ ਡਿਟੈਂਸ਼ਨ ਸੈਂਟਰ ਵਿੱਚ ਭੇਜ ਦਿੱਤਾ ਗਿਆ, ਜਿੱਥੇ ਉਹ ਰਾਤਾਂ ਨੂੰ ਰੋਂਦੇ ਰਹਿੰਦੇ ਸਨ। ਆਪਣੇ ਪਿੰਡ ਦੀ ਯਾਦ ਆਉਂਦੀ ਸੀ ਅਤੇ ਬੀਬੀ ਨੂੰ ਵੀ ਛੇਤੀ ਹੀ ਨੋਟਿਸ ਮਿਲ ਗਿਆ। ਪਰਿਵਾਰ ਵਿੱਚ ਮਾਹੌਲ ਗਮਗੀਨ ਹੋ ਗਿਆ। ਪੋਤੇ ਰੋ ਰਹੇ ਸਨ ਅਤੇ ਹਰਪ੍ਰੀਤ ਨੇ ਸਭ ਕੁਝ ਵੇਚ ਕੇ ਵਕੀਲ ਦੀ ਫੀਸ ਅਦਾ ਕੀਤੀ। ਅਪੀਲ ਕੋਰਟ ਵਿੱਚ ਗਈ, ਪਰ ਜੱਜ ਨੇ ਕਿਹਾ ਕਿ ਧੋਖੇ ਵਾਲੇ ਕੇਸ ਵਿੱਚ ਕੋਈ ਰਹਿਮ ਨਹੀਂ, ਕਿਉਂਕਿ ਯੂਕੇ ਦੇ ਨਿਯਮ ਸਖਤ ਹਨ ਅਤੇ ਅਜਿਹੇ ਕੇਸਾਂ ਵਿੱਚ ਡਿਪੋਰਟੇਸ਼ਨ ਜ਼ਰੂਰੀ ਹੈ। ਬਾਬਾ ਨੇ ਅੱਖਾਂ ਵਿੱਚ ਹੰਝੂ ਨਾਲ ਕਿਹਾ ਕਿ ਅਸੀਂ ਭੋਲੇ ਲੋਕ ਹਾਂ, ਏਜੰਟ ਨੇ ਧੋਖਾ ਦਿੱਤਾ, ਪਰ ਜੱਜ ਨੇ ਕਿਹਾ ਕਿ ਜ਼ਿੰਮੇਵਾਰੀ ਤੁਹਾਡੀ ਵੀ ਹੈ ਕਾਗਜ਼ ਚੈੱਕ ਕਰਨ ਦੀ। ਇਹ ਪਲ ਬਹੁਤ ਭਾਵੁਕ ਸਨ। ਬੀਬੀ ਸੁਰਜੀਤ ਨੇ ਅਦਾਲਤ ਵਿੱਚ ਰੋ ਕੇ ਕਿਹਾ ਕਿ ਸਾਡੇ ਕੋਲ ਪੰਜਾਬ ਵਿੱਚ ਕੁਝ ਨਹੀਂ ਬਚਿਆ, ਪਰ ਨਿਯਮ ਨਿਯਮ ਹਨ। ਏਜੰਟ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਪਰ ਉਸਨੇ ਪੈਸੇ ਵਾਪਸ ਨਹੀਂ ਕੀਤੇ। ਇਹ ਕਹਾਣੀ ਦੱਸਦੀ ਹੈ ਕਿ ਵਿਦੇਸ਼ ਜਾਣ ਵਾਲੇ ਏਜੰਟਾਂ ਤੇ ਅੰਨ੍ਹਾ ਵਿਸ਼ਵਾਸ ਨਾ ਕਰੋ, ਨਹੀਂ ਤਾਂ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ। ਬਾਬਾ ਅਤੇ ਬੀਬੀ ਨੇ ਆਪਣੀ ਜ਼ਿੰਦਗੀ ਦੇ ਪੰਦਰਾਂ ਸਾਲ ਯੂਕੇ ਵਿੱਚ ਬਿਤਾਏ, ਪਰ ਇੱਕ ਗਲਤੀ ਨੇ ਸਭ ਖਤਮ ਕਰ ਦਿੱਤਾ। ਉਹ ਰੋਜ਼ ਪ੍ਰਾਰਥਨਾ ਕਰਦੇ ਸਨ ਕਿ ਕਾਸ਼ ਉਹ ਵਾਪਸ ਨਾ ਜਾਂਦੇ, ਪਰ ਨਿਯਮਾਂ ਨੇ ਉਹਨਾਂ ਨੂੰ ਮਜਬੂਰ ਕੀਤਾ। ਡਿਪੋਰਟੇਸ਼ਨ ਦਾ ਦਿਨ ਆ ਗਿਆ ਅਤੇ ਬਾਬਾ ਗੁਰਚਰਨ ਅਤੇ ਬੀਬੀ ਸੁਰਜੀਤ ਨੂੰ ਏਅਰਪੋਰਟ ਤੇ ਲਿਆਂਦਾ ਗਿਆ। ਪਰਿਵਾਰ ਰੋ ਰਿਹਾ ਸੀ। ਪੋਤੇ ਨੇ ਬਾਬਾ ਨੂੰ ਗਲੇ ਲਾ ਕੇ ਕਿਹਾ ਕਿ ਦਾਦਾ ਜੀ, ਵਾਪਸ ਆ ਜਾਓ, ਪਰ ਬਾਬਾ ਨੇ ਕਿਹਾ ਕਿ ਬੇਟਾ, ਅਸੀਂ ਵੀਡੀਓ ਕਾਲ ਤੇ ਮਿਲਾਂਗੇ। ਬੀਬੀ ਸੁਰਜੀਤ ਦੀਆਂ ਅੱਖਾਂ ਵਿੱਚ ਹੰਝੂ ਵਗ ਰਹੇ ਸਨ। ਉਹ ਸੋਚ ਰਹੀ ਸੀ ਕਿ ਯੂਕੇ ਵਿੱਚ ਬਿਤਾਏ ਪਲ ਕਿੰਨੇ ਸੋਹਣੇ ਸਨ ਅਤੇ ਹੁਣ ਵਾਪਸ ਪੰਜਾਬ ਜਾ ਕੇ ਕੀ ਕਰਾਂਗੇ।
ਅਫਸਰ ਨੇ ਉਹਨਾਂ ਨੂੰ ਪਲੇਨ ਵਿੱਚ ਬਿਠਾਇਆ ਅਤੇ ਉਹ ਰੋਂਦੇ-ਰੋਂਦੇ ਵਾਪਸ ਆ ਗਏ। ਪੰਜਾਬ ਪਹੁੰਚ ਕੇ ਉਹਨਾਂ ਨੂੰ ਪਿੰਡ ਵਿੱਚ ਜਾਣਾ ਪਿਆ, ਜਿੱਥੇ ਉਹਨਾਂ ਦਾ ਘਰ ਟੁੱਟ-ਫੁੱਟ ਗਿਆ ਸੀ ਅਤੇ ਰਿਸ਼ਤੇਦਾਰ ਵੀ ਦੂਰ ਹੋ ਗਏ ਸਨ। ਬਾਬਾ ਨੇ ਆਪਣੇ ਪੁੱਤਰ ਨੂੰ ਕਾਲ ਕੀਤੀ ਅਤੇ ਕਿਹਾ ਕਿ ਅਸੀਂ ਠੀਕ ਹਾਂ, ਪਰ ਦਿਲ ਵਿੱਚ ਦਰਦ ਸੀ। ਉਹਨਾਂ ਨੇ ਨਵੀਂ ਜ਼ਿੰਦਗੀ ਸ਼ੁਰੂ ਕੀਤੀ, ਥੋੜ੍ਹੀ ਜਿਹੀ ਖੇਤੀ ਕੀਤੀ ਅਤੇ ਗੁਰਦੁਆਰੇ ਵਿੱਚ ਸੇਵਾ ਕੀਤੀ, ਪਰ ਯੂਕੇ ਦੀ ਯਾਦ ਹਮੇਸ਼ਾ ਰਹਿੰਦੀ ਸੀ। ਇਹ ਕਹਾਣੀ ਭਾਵੁਕ ਹੈ ਕਿਉਂਕਿ ਇਹ ਦੱਸਦੀ ਹੈ ਕਿ ਵਿਦੇਸ਼ ਵਿੱਚ ਰਹਿਣ ਦੀ ਲਾਲਸਾ ਕਿੰਨੀ ਮਹਿੰਗੀ ਪੈ ਸਕਦੀ ਹੈ ਅਤੇ ਏਜੰਟਾਂ ਦੇ ਧੋਖੇ ਨੇ ਕਿੰਨੇ ਪਰਿਵਾਰ ਬਰਬਾਦ ਕੀਤੇ ਹਨ। ਬਾਬਾ ਅਤੇ ਬੀਬੀ ਨੇ ਆਪਣੇ ਅਨੁਭਵ ਨੂੰ ਪਿੰਡ ਵਾਲਿਆਂ ਨਾਲ ਸਾਂਝਾ ਕੀਤਾ ਤਾਂ ਜੋ ਕੋਈ ਹੋਰ ਨਾ ਫਸੇ। ਉਹਨਾਂ ਨੂੰ ਲੱਗਿਆ ਕਿ ਪੰਜਾਬ ਵਿੱਚ ਵੀ ਜ਼ਿੰਦਗੀ ਹੈ, ਪਰ ਪਰਿਵਾਰ ਤੋਂ ਦੂਰ ਰਹਿਣਾ ਦਰਦਨਾਕ ਹੈ। ਇਹ ਪਲ ਤੁਹਾਨੂੰ ਰੋਣ ਤੇ ਮਜਬੂਰ ਕਰ ਦੇਣਗੇ ਅਤੇ ਸੋਚਣ ਲਈ ਮਜਬੂਰ ਕਰਨਗੇ ਕਿ ਕਾਨੂੰਨਾਂ ਨੂੰ ਨਾ ਤੋੜੋ। ਬਾਬਾ ਨੇ ਇੱਕ ਵਾਰ ਕਿਹਾ ਕਿ ਵਿਦੇਸ਼ ਜਾਣਾ ਚੰਗਾ ਹੈ, ਪਰ ਸਹੀ ਰਸਤੇ ਨਾਲ, ਨਹੀਂ ਤਾਂ ਦੁੱਖ ਹੀ ਮਿਲਦਾ ਹੈ। ਉਹਨਾਂ ਦੀ ਜ਼ਿੰਦਗੀ ਹੁਣ ਸਾਦੀ ਹੈ, ਪਰ ਉਹ ਖੁਸ਼ ਹਨ ਕਿ ਉਹ ਆਪਣੇ ਮੂਲ ਵਿੱਚ ਵਾਪਸ ਆ ਗਏ। ਇਹ ਕਹਾਣੀ ਤੁਹਾਨੂੰ ਭਾਵੁਕ ਕਰੇਗੀ ਅਤੇ ਵਿਦੇਸ਼ ਜਾਣ ਵਾਲੇ ਲੋਕਾਂ ਲਈ ਇੱਕ ਸਬਕ ਹੈ। ਇਸ ਕਹਾਣੀ ਵਿੱਚੋਂ ਸਬਕ ਇਹ ਹੈ ਕਿ ਵਿਦੇਸ਼ ਜਾਣ ਵਾਲੇ ਏਜੰਟਾਂ ਤੇ ਅੰਨ੍ਹਾ ਵਿਸ਼ਵਾਸ ਨਾ ਕਰੋ ਅਤੇ ਹਮੇਸ਼ਾ ਆਪਣੇ ਕਾਗਜ਼ ਚੈੱਕ ਕਰੋ, ਕਿਉਂਕਿ ਧੋਖੇ ਵਾਲੇ ਵੀਜ਼ਾ ਅਰਜ਼ੀ ਨੇ ਨਾ ਸਿਰਫ ਡਿਪੋਰਟ ਕਰਵਾ ਸਕਦੀ ਹੈ, ਬਲਕਿ ਜ਼ਿੰਦਗੀ ਬਰਬਾਦ ਵੀ ਕਰ ਦਿੰਦੀ ਹੈ। ਮਹੱਤਵਪੂਰਨ ਸੰਦੇਸ਼ ਇਹ ਹੈ ਕਿ ਆਪਣੇ ਦੇਸ਼ ਨੂੰ ਮਹੱਤਵ ਦਿਓ ਅਤੇ ਕਾਨੂੰਨਾਂ ਦਾ ਪਾਲਣ ਕਰੋ, ਨਹੀਂ ਤਾਂ ਪਰਿਵਾਰ ਤੋਂ ਦੂਰੀ ਅਤੇ ਦੁੱਖ ਹੀ ਮਿਲੇਗਾ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।